ਨੌਜਵਾਨ ਨੇ ਕੀਤਾ ਗੋਲੀ ਨਾਲ ਹਮਲਾ, ਨੌਜਵਾਨ ਗੰਭੀਰ ਜ਼ਖਮੀ। ਨਵਾਂ ਸ਼ਹਿਰ ਰੋਡ, ਗੜਾ ਅਟਵਾਲ ਹਾਊਸ ਕਲੋਨੀ। ਅੱਜ ਸ਼ਾਮ ਨੂੰ ਤਕਰੀਬਨ ਪੰਜ ਦਸ਼ਮਲਵ ਤਿੰਨ ਸਿਫਰ ਵਜੇ ਰਾਹੁਲ ਪੁੱਤਰ ਪ੍ਰਿਥੀ ਚੰਦ ਲੱਕੜ ਮੰਡੀ ਫਿਲੌਰ ਕੋਠੀ ਦਾ ਸੌਦਾ ਕਰਨ ਆਇਆ ਤੇ ਮਨਦੀਪ ਸਿੰਘ ਦੁਸਾਂਝ ਨੂੰ ਬਾਹਰ ਆਉਣ ਲਈ ਕਿਹਾ ਤੇ ਜਦੋਂ ਬਾਹਰ ਆਇਆ ਮਨਦੀਪ ਸਿੰਘ ਦੁਸਾਂਝ ਤੇ ਪਿਸਤੌਲ ਤਾਣ ਦਿੱਤਾ ਤੇ ਮਨਦੀਪ ਸਿੰਘ ਦੁਸਾਂਝ ਦੇ ਸਾਥੀ ਨੇ ਉਸ ਨੂੰ ਜਾਫਾ ਪਾਇਆ ਤੇ ਉਸਨੇ ਗੋਲੀ ਚਲਾ ਦਿੱਤੀ ਤੇ ਲੱਤ ਗੋਲੀ ਲੱਗਣਾ ਕਰਕੇ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾਇਆ। ਘਟਨਾ ਸਥਾਨ ਮੌਕੇ ਤੇ ਸਰਵਣ ਸਿੰਘ ਬੱਲ ਡੀਐਸਪੀ ਫਿਲੌਰ, ਥਾਣਾ ਫਿਲੌਰ ਦੇ ਐਸਐਚਓ ਅਮਨ ਸੈਣੀ ਪਹੁੰਚੇ ਤੇ ਸੀਸੀਟੀਵੀ ਕੈਮਰੇ ਖੋਗਲੇ ਰਹੇ ਹਨ। ਮਨਦੀਪ ਸਿੰਘ ਦੁਸਾਂਝ ਨੇ ਤਿੰਨ ਨੌਜਵਾਨ ਥਾਰ ਗੱਡੀ 'ਚ ਆਏ ਤੇ ਰਾਹੁਲ ਦਫ਼ਤਰ ਅੰਦਰ ਬੈਠ ਕੇ ਕੋਠੀ ਦਾ ਸੌਦਾ ਕਰਨਾ ਲੱਗ ਪਿਆ ਤੇ ਜਦੋਂ ਮੈਨੂੰ ਬਾਹਰ ਆਉਣਾ ਲਈ ਕਿਹਾ ਮੈਂ ਬਾਹਰ ਆ ਗਿਆ, ਪਿਸਤੌਲ ਤਾਣ ਦਿੱਤੀ ਤੇ ਮੇਰਾ ਸਾਥੀ ਉਸ ਨੂੰ ਜੱਫਾ ਮਾਰਿਆ ਤੇ ਗੋਲੀ ਚੱਲ ਦਿੱਤੀ ਤੇ ਗੋਲੀ ਲੱਤ ਲੱਗਣਾ ਕਰਕੇ ਗੰਭੀਰ ਜ਼ਖਮੀ ਗਿਆ। ਪੁਲਿਸ ਘਟਨਾ ਦੀ ਜਾਂਚ ਕਰ ਰਹੀ ਹੈ, ਆਰੋਪੀਆਂ ਦੀ ਭਾਲ ਕਰ ਰਹੀ ਹੈ।
ਕਾਲ ਆਉਂਦੀ ਸੀ ਮੁੰਡੇ ਦੀ ਵੀ ਅਸੀਂ ਕੋਈ ਕੋਠੀ ਲੈਣੀ ਹੈ ਵੀ ਸਾਨੂੰ ਕੋਠੀ ਦਵਾ ਜੀ।
Doaba news ਚੌਵੀ shan ਲਈ ਅਜੇ ਸਿੰਘ ਨਾਗੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਅਹ ਕੋਈ ਕੋਠੀ ਸੀਗੀ ਇੱਥੇ ਕਰੋੜ ਡੇਢ ਕਰੋੜ ਦੀ ਸੀ। ਉਹ ਕਹਿੰਦਾ ਮੇਰੇ ਕੋਲ ਕਾਊਂਟਰ ਪੇਮੈਂਟ ਆ, ਮੈਂ ਦੇ ਦੇਣੀ ਹੈ ਤੇ ਮੈਨੂੰ ਕੋਠੀ ਚਾਹੀਦੀ ਹੈ।
ਜੀ।
ਅਹ ਮੈਂ ਕਿਹਾ ਵੀ ਯਾਰ ਵੀ ਮੈਂ ਪੁੱਛ ਲੈਣਾ, ਬਾਈ ਜੀ ਵੇਚਦੇ ਆ। ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਅੱਜ ਮੈਨੂੰ ਕਾਲਾਂ ਆਈਆਂ। ਮੈਂ ਕਿਹਾ ਬਾਈ ਜੀ ਮੈਂ ਬੁਲਾ ਲੈਣਾ ਉਹਨਾਂ ਨੂੰ ਤੇ ਤੁਸੀਂ ਆ ਜਾਓ। ਮੈਂ ਉਹਨਾਂ ਨੂੰ ਬੁਲਾ ਲਿਆ ਤੇ ਇਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਆ ਜਾਓ ਤੁਸੀਂ, ਉਹ ਆ ਗਏ ਤੇ ਕਹਿੰਦੇ ਅਸੀਂ ਪੰਜ ਮਿੰਟ 'ਚ ਆ ਗਏ। ਮੁੰਡੇ ਆਏ ਥਾਰ ਗੱਡੀ ਦੇ ਵਿੱਚ, ਆ ਕੇ ਨਾ ਮੈਨੂੰ ਕਹਿੰਦੇ ਤੁਸੀਂ ਬਾਹਰ ਆਇਓ ਜਰਾ, ਗੱਲ ਕਰਨੀ ਤੁਹਾਡੇ ਨਾਲ।
ਜੀ।
ਮੈਂ ਕਿਹਾ ਤੁਸੀਂ ਅੰਦਰ ਆ ਜਾਓ ਵੀ ਪਾਰਟੀ ਅੰਦਰ ਆਈ ਬੈਠੀ, ਤੁਸੀਂ ਗੱਲ ਕਰ ਲਓ ਉਹਨਾਂ ਨਾਲ।
ਜੀ।
ਕਹਿੰਦੇ ਨਹੀਂ ਤੁਸੀਂ ਬਾਹਰ ਆਓ ਜਰਾ। ਜਦੋਂ ਮੈਂ ਬਾਹਰ ਗਿਆ ਤੇ ਉਹਨਾਂ ਨੇ ਮੈਨੂੰ ਇੱਥੇ ਗੱਲਾਂ ਕਰਦੇ ਕਹਿੰਦੇ ਇੱਧਰ ਹੋਰ ਆ ਜਾਓ, ਇੱਥੇ ਬਾਹਰ ਲੈ ਆਏ। ਬਾਹਰ ਲਿਆ ਕੇ ਤੇ ਮੈਨੂੰ ਉਹਨੇ ਪਿਸਤੌਲ ਜਦ ਇੱਥੋਂ ਚੱਕੀ, ਮੈਂ ਦੇਖਿਆ ਵੀ ਉਹਦੇ ਗਲੋਕ ਪਾਇਆ ਹੋਇਆ ਸੀ ਪਿਸਟਲ।
ਹੂੰ। ਹੂੰ।
ਜਦੋਂ ਮੈਂ ਦੇਖਿਆ ਵੀ ਇਹਦੇ ਕੋਲ ਗਲੋਕ ਆ, ਵੀ ਗਲੋਕ ਤਾਂ ਦੋ ਨੰਬਰ 'ਚ ਹੀ ਆ ਇੱਥੇ ਜਿੰਨੇ ਵੀ ਹੈਗੇ ਆ, ਰੌਲਾ ਪੈਂਦਾ ਗੈਂਗਸਟਰਾਂ ਕੋਲ ਆ।
ਹੂੰ। ਹੂੰ ਹੂੰ ਹੂੰ।
ਤੇ ਮੈਨੂੰ ਕਹਿੰਦਾ ਵੀ ਤੂੰ ਮੈਨੂੰ ਜਾਣਦਾ ਨਹੀਂ, ਮੇਰਾ ਨਾਂ ਰਾਹੁਲ ਆ।
ਹੂੰ।
ਇਦਾਂ ਕਹਿ ਕੇ ਜਦੋਂ ਗਲੋਕ ਕੱਢਣ ਲੱਗਾ ਤਾਂ ਮੈਂ ਉਹਦਾ ਹੱਥ ਫੜ ਲਿਆ ਤੇ ਮੈਂ ਆਵਾਜ਼, ਮੇਰੇ ਮਗਰ ਮੁੰਡਾ ਸੀ, ਮੈਂ ਉਹਨੂੰ ਆਵਾਜ਼ ਮਾਰੀ, ਮੈਂ ਕਿਹਾ ਵੀ ਇਹ ਗੋਲੀ ਚਲਾਉਣ ਲੱਗਾ ਉਹ, ਅ, ਨਹੀਂ, ਕਿਉਂਕਿ ਉਹਦੇ ਉਹ ਮੇਰੇ ਨਾਲ ਹੀ ਹੁੰਦਾ, ਉਹਦੇ ਕੋਲ ਪਿਸਟਲ ਲਾਇਸੈਂਸ ਸੀ।
ਹੂੰ। ਹੂੰ। ਹੂੰ।
ਮੈਨੂੰ ਇਹ ਸੀ ਵੀ ਉਹ ਅ, ਕੱਢ ਕੇ ਜਦੋਂ ਇੱਕ ਦਾ ਫਾਇਰ ਕਰੂਗਾ ਵੀ ਆਪੇ ਹੀ ਗੱਲ ਠੰਡੀ ਹੋ ਜੂ, ਪਰ ਉਹਦੇ ਲੱਗਾ ਨਹੀਂ ਸੀ।
ਹੂੰ।
ਉਹ ਉਦਾਂ ਹੀ ਆ ਕੇ ਉਹਨੇ ਉਹਨੇ ਵੀ ਫੜਨ ਦੀ ਕੋਸ਼ਿਸ਼ ਕੀਤੀ, ਜਾਨੂੰ ਇਹਨੇ ਕੌਕ ਕਰਕੇ ਗੋਲੀ ਮਾਰਤੀ।
ਹੂੰ। ਹੂੰ।
ਗੋਲੀ ਮੇਰਾ ਤਾਂ ਬਚਾਅ ਹੋ ਗਿਆ, ਉਹਦੇ ਲੱਤ ਦੇ ਵਿੱਚ ਲੱਗੀ ਆ, ਲ- ਲੱਤ ਲੱਗ ਕੇ ਕ੍ਰਾਸ ਕਰ ਗਈ ਆ, ਯਾਨੀ ਕਿ ਹੱਡੀ ਬਚ ਗਈ ਕਹਿੰਦੇ।
ਹੂੰ।
ਤੇ ਬਸ ਫਿਰ ਹੱਥ ਮੈਂ ਪਿੱਛੇ ਅੰਦਰ ਨੂੰ ਭੱਜਾਂ ਵੈਪਨ ਚੱਕਣ, ਜਾਂ ਵੈਪਨ ਚੱਕਣ ਅੰਦਰ ਭੱਜਾਂ ਤੇ ਉਹਨੇ ਫਿਰ ਉਹ ਜਦ ਉਹਦੇ ਗੋਲੀ ਲੱਗੀ ਮੇਰੇ ਮਗਰ ਆ ਗਿਆ ਉਹ ਗੋਲੀ ਚਲਾਉਣ।
ਹੂੰ। ਹੂੰ।
ਸ਼ਾਇਦ ਉਹਨੇ ਇੱਕ ਅੱਧੀ ਗੋਲੀ ਹੋਰ ਮੇਰੇ ਮਾਰੀ ਆ, ਪਰ ਉਹ ਨਹੀਂ ਲੱਗੀ।
ਹੂੰ।
ਤੇ ਜਾਣੀ ਕਿ ਬਾਅਦ ਦੇ ਵਿੱਚ ਅੰਦਰ ਮੁੰਡੇ ਬੈਠੇ ਸੀ ਮੇਰੇ ਨਾਲ ਦੇ, ਉਹਨਾਂ ਕੋਲ ਲਾਇਸੈਂਸੀ ਵੈਪਨ ਸੀ। ਫਿਰ ਅਸੀਂ ਜਦ ਗੋਲੀਆਂ ਉਧਰੋਂ ਚੱਲੀਆਂ ਫਿਰ ਉਹ ਭੱਜੇ।
ਭੱਜ ਗਏ।
ਹਾਂ,
ਤੁਹਾਡੀ ਤੁਹਾਡੀ ਗੱਡੀ ਤੇ ਵੀ ਫਾਇਰ ਲੱਗੇ ਆ, ਉਹ ਕਿਦਾਂ?
ਉਹ ਭਾਜੀ ਜਾਂ ਤਾਂ ਫੇਰ ਇਹ- ਇਹਦੇ ਇਹਦੇ ਲੱਗਾ ਹੋਊਗਾ ਜਾਂ ਫਿਰ ਜਿਹੜੇ ਅੰਦਰੋਂ ਉਹਨਾਂ ਨੇ ਮੁੰਡਿਆਂ ਨੇ ਚਲਾਈ ਗੋਲੀ ਜਾਂ ਉਹਨਾਂ ਦਾ ਕੋਈ ਕ੍ਰਾਸ ਕੀਤਾ ਹੋਊ।
ਹੂੰ ਇਹ ਜਿਹੜੇ ਜਿਹੜੇ ਗੋਲੀਆਂ ਚਲਾਉਣ ਵਾਲੇ ਸੀ, ਤੁਹਾਡੇ ਵਾਕਫਕਾਰ ਆ, ਤੁਸੀਂ ਉਹਨਾਂ ਨੂੰ ਪਹਿਚਾਣਦੇ ਹੋ?
ਹਾਂ, ਬਾਈ ਫੇਸ ਤਾਂ ਮੈਂ ਜਾਣਦਾ।
ਹੂੰ
ਉਹਦਾ ਨਾਮ ਮੈਨੂੰ ਉਹਨੇ ਦੱਸਿਆ ਰਾਹੁਲ ਆ।
ਹੂੰ
ਨਾ ਮੇਰਾ ਇੱਕ ਵਾਰੀ ਉਹ ਦਫ਼ਤਰ ਆਇਆ ਸੀ ਆ ਕਹਿਣ ਵੀ ਕੋਠੀ ਚਾਹੀਦੀ ਆ ਮੈਨੂੰ।
ਹੂੰ
ਉਸ ਤੋਂ ਪਹਿਲਾਂ ਮੈਂ ਕਦੇ ਉਹਦਾ ਵਾਕਫ ਨਹੀਂ, ਨਾ ਮੇਰੀ ਕੋਈ ਗੱਲ।
ਇਹ ਕਦੇ ਉਹਦੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ ਜਾਂ?
ਕਦੇ ਵੀ ਨਹੀਂ ਜ਼ਿੰਦਗੀ। ਮੈਂ ਤਾਂ ਉਹਨੂੰ ਬੇਟਾ ਬੇਟਾ ਕਹਿ ਗੱਲ ਕਰਦਾ ਵੀ ਆ ਜਾਓ ਅੰਦਰ ਬਹਿ ਜਾਓ ਪੁੱਤ।
ਹੂੰ
ਕਹਿੰਦਾ ਮੈਨੂੰ, ਕਹਿੰਦਾ ਨਹੀਂ ਤੁਸੀਂ ਬਾਹਰ ਆਓ।
ਹੂੰ ਜਿਹੜੇ ਆਪਣੇ ਜਿਨ੍ਹਾਂ ਦੇ ਗੋਲੀ ਲੱਗੀ ਹੈ, ਉਹਨਾਂ ਦੀ ਹਾਲਤ ਕਿੱਦਾਂ ਹੈ?
ਆਹੀ ਗੱਲ ਹੋਈ ਹੈ ਜੀ। ਆ ਠੀਕ ਹੈ ਜੀ, ਡਾਕਟਰ ਕਹਿੰਦੇ ਵੀ ਹੱਡੀ ਦਾ ਬਚਾਅ ਆ ਤੇ ਹੁਣ ਡੀਐਮਸੀ ਰੈਫਰ ਕੀਤਾ ਉਹਨਾਂ ਨੂੰ, ਲੈ ਗਿਆ ਤੇ ਯਾਨੀ ਕਿ ਕ੍ਰਾਸ ਕਰ ਗਈ ਆ ਅ, ਗੋਲੀ ਲੱਗ ਕੇ ਪੱਟ ਦੇ ਵਿੱਚ ਦੂਜੇ ਪਾਸੇ ਨਿਕਲ ਗਈ।
ਹੂੰ ਹੂੰ ਮੰਗ ਕੀ ਕਰਦੇ ਹੋ? ਕਿਉਂਕਿ ਤੁਸੀਂ ਇੱਥੇ ਅਹ, ਤ- ਕਾਫੀ ਸੇਵਾ ਵੀ ਕਰਦੇ ਹੋ, ਲੋਕ ਤੁਹਾਡੇ ਤੋਂ ਵਾਕਿਫ ਵੀ ਨੇ ਤੇ ਫਿਲੌਰ ਦੇ ਵਿੱਚ ਤੁਹਾਡਾ ਖਾਸਾ ਨਾਮ ਹੈ। ਕੀ ਮੰਗ ਕੀ ਕਰਦੇ ਹੋ? ਕਿਉਂਕਿ ਤੁਸੀਂ ਆਪਣੇ ਆਪ ਹੀ ਸੇਫ ਨਹੀਂ ਲੱਗਦੇ।
ਭਾਜੀ ਮੰਗ ਹੁਣ ਇਹ ਤਾਂ ਹੁਣ ਕਹਿਣ ਦੀ ਕੋਈ ਗੱਲ ਹੀ ਹੈ ਨਹੀਂ ਗੀ। ਹੁਣ ਤੁਸੀਂ ਆਪ ਦੇਖ ਲਓ ਵੀ ਇੱਕ ਜੇ ਬੰਦਿਆਂ ਕੋ ਬੱਚੇ ਕੋ ਗਲੌਕ ਆ, ਉਹਦੇ ਕੋ ਮੇਰੇ ਖਿਆਲ ਨਾਲ ਬਾਈ ਚੌਵੀ ਸਾਲ ਦੀ ਉਮਰ ਹੋਣੀ ਉਹਦੀ, ਪੱਚੀ ਦੀ ਹੋਊਗੀ, ਤੇ ਜੇ ਉਹਨਾਂ ਦੇ ਗਲੌਕ ਲਈ ਫਿਰਦੇ ਤੇ ਇਦਾਂ ਦੇ ਬੰਦਾ ਫਿਰ ਸਾਡਾ ਤਾਂ ਕੁਝ ਹੀ ਨਹੀਂ ਹੈ ਕਿ ਸੇਫਟੀ ਤਾਂ ਹੈ ਹੀ ਨਹੀਂ।
ਹੂੰ ਹੂੰ
ਹਜੇ ਅਸੀਂ ਸਾਡੇ ਕੋਲ ਲਾਇਸੈਂਸੀ ਵੈਪਨ ਆ ਦੋ ਤਿੰਨ ਮੁੰਡਿਆਂ ਕੋਲ, ਸਾਨੂੰ ਪਤਾ ਆ ਵੀ ਇਦਾਂ ਦੇ ਬੰਦੇ ਜਿਹੜੇ ਆ ਅਸੀਂ ਥ੍ਰੈਟ ਤੇ ਆ ਪਹਿਲਾਂ ਵੀ।
ਹੂੰ ਹੂੰ
ਚਲੋ ਅਸੀਂ ਕਿਸੇ ਨਾਲ ਗੱਲ ਨਹੀਂ ਕਰਦੇ, ਠੀਕ ਆ, ਆਪਣੀ ਸੇਫਟੀ ਆਪ ਰੱਖਦੇ ਆ।
ਹੂੰ ਹੂੰ
ਪਰ ਆ ਜਿੱਦਾਂ ਹੁਣ ਅਚਨਚੇਤ ਇੰਨੀ ਕੁ ਸੇਫਟੀ ਕਰ ਵੀ ਕੀ ਲਊ, ਹਰ ਵੇਲੇ ਤਾਂ ਬੰਦਾ ਗੰਨਾ ਤਾਣ ਕੇ ਨਹੀਂ ਤੁਰਨਾ ਹਨਾ।
ਹੂੰ ਨਹੀਂ ਜਾ ਸਕਦਾ। ਹੂੰ।
ਇਹਦਾ ਮਾਹੌਲ ਥੋੜ੍ਹਾ ਜਿਹਾ ਠੀਕ ਹੋਣਾ ਚਾਹੀਦਾ ਆ। ਬਾਕੀ ਹੁਣ ਪੁਲਿਸ ਆਈ ਹੈ, ਉਹਨਾਂ ਨੂੰ ਦੇਖਦੇ ਆ ਕੀ ਕਰਦੇ ਆ।
ਪਹੁੰਚੇ ਹੋ, ਇੱਥੇ ਕੀ ਹੋਇਆ?
ਇਹ ਅਟਵਾਲ ਕਲੋਨੀ 'ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਨੌਜਵਾਨ ਬਲੈਕ ਕਲਰ ਦੀ ਥਾਰ ਕਾਰ ਜਿਹੜੀ ਹੈਗੀ ਆ, ਟੂ ਡੋਰ ਜਿਹੜੀ ਹੈਗੀ ਆ, ਉਹਦੇ ਵਿੱਚ ਆਏ ਤੇ ਇਹਨਾਂ ਨੇ ਅਟਵਾਲ ਕਲੋਨੀ ਦੇ ਜਿਹੜੇ ਮਾਲਕ ਨੇ ਇੱਥੇ, ਓਨਰ ਨੇ ਗੋਰਾ ਅਟਵਾਲ, ਉਹਨੂੰ ਪੁੱਛਿਆ ਤੇ ਉਹਦੇ ਨਾਲ ਹੱਥੋਂ ਪਾਈ ਹੋਏ ਤੇ ਦੋ ਫਾਇਰ ਕੀਤੇ ਨੇ। ਜਿਹੜਾ ਦਾ ਇਹਨਾਂ ਦਾ ਇੱਕ ਸਾਥੀ ਹੈਗਾ ਸ- ਅਹ ਸੰਜੀਵ ਸੰਜੀਵ ਕੁਮਾਰ, ਉਹਦੀ ਲੱਤ ਦੇ ਵਿੱਚ ਜਿਹੜੀ ਆ ਉਹ ਗੋਲੀ ਲੱਗੀ ਹੈ।
ਕੀ ਕਾਰਨ ਰਿਹਾ ਗੋਲੀ ਚੱਲਣ ਦਾ?
ਗੋਲੀ ਦਾ ਤੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ, ਪਰ ਇਹ ਬੰਦੇ ਜਿਹੜੇ ਆ ਸਾਡੀ ਗ੍ਰਿਫਤ ਵਿੱਚ ਹੋਣਗੇ। ਇਸ- ਇਹਨਾਂ ਚੋਂ ਇੱਕ ਬੰਦੇ ਦੀ ਪਛਾਣ ਜਿਹੜੀ ਆ ਹੋ ਗਈ ਹੈ, ਉਹ ਚੱਲ ਰਹੀ ਹੈ ਤਫਤੀਸ਼, ਫਾਈਨਲਾਈਜ਼ ਕਰਦੇ ਆ ਜੀ।
ਕਿੰਨੇ ਕ ਬੰਦੇ ਸੀ ਸਰ?
ਕਿੰਨੇ ਬੰਦੇ ਟੋਟਲ ਬੰਦੇ ਕਿੰਨੇ ਸੀ ਜੀ?
ਇਹ ਜੋ ਸੀਸੀਟੀਵੀ ਫੁਟੇਜ ਆਏ, ਉਹ ਦੋ ਆਏ ਨੇ, ਹੋ ਸਕਦਾ ਕੋਈ ਰੈਕੀ ਕਰਨ ਪਿੱਛੇ ਖੜੇ ਹੋਣ, ਉਹਨਾਂ ਬਾਰੇ ਬਾਅਦ ਚ ਕਲੀਅਰ ਕਰਦੇ ਹਾਂ ਜੀ।
ਠੀਕ ਹੈ, thank you ਜੀ।
ਅਜੇ ਵੀ ਕੋਈ ਮਤਲਬ ਐਵੇਂ ਹੁੰਦਾ ਨਾ ਇਜ਼ੀਲੀ ਆਪਣੇ ਪੂਰੀ ਫੋਰਮ 'ਚ ਆ ਜਾ ਪੁਰਾਣੇ ਹਥਿਆਰ।